ਇੱਕ ਵਾਰ ਫੇਰ ਡਾਕਟਰ ਤੇ ਮਰੀਜ਼ ਦੇ ਰਿਸ਼ਤੇ ਨੂੰ ਤਾਰ-ਤਾਰ ਕਰਦੀ ਘਟਨਾ ਸਾਹਮਣੇ ਆਈ ਆ। ਇੱਕ ਨੌਜਵਾਨ ਮੁੰਡਾ, ਜਿਹਦੀ ਉਮਰ 25 ਸਾਲ ਦੱਸੀ ਜਾ ਰਹੀ ਆ, ਇੱਕ ਸਰਕਾਰੀ ਹਸਪਤਾਲ ਵਿੱਚ, ਸਿਵਲ ਹਸਪਤਾਲ ਵਿੱਚ ਦਾਖਲ ਹੁੰਦਾ ਤਾਂ ਉਸ ਟਾਈਮ ਜਿਹੜਾ ਡਾਕਟਰ ਉਸ ਹਸਪਤਾਲ ਦੇ ਕੈਂਸਰ ਵਿਭਾਗ ਵਿੱਚ ਡਿਊਟੀ ਕਰ ਰਿਹਾ ਹੁੰਦਾ, ਮੁੰਡਾ ਉਸ ਡਾਕਟਰ ਤੇ ਚਾਕੂਆਂ ਨਾਲ ਹਮਲਾ ਕਰ ਦਿੰਦਾ। ਦੱਸਿਆ ਜਾ ਰਿਹਾ ਕਿ ਮੁੰਡੇ ਨੇ 7 ਵਾਰ ਡਾਕਟਰ ਉੱਪਰ ਚਾਕੂ ਨਾਲ ਹਮਲਾ ਕੀਤਾ ਤੇ ਡਾਕਟਰ ਦੇ ਕੰਨਾਂ ਦੇ ਪਿੱਛੇ, ਮੱਥੇ ਵਿੱਚ, ਛਾਤੀ ਦੇ ਉੱਪਰ ਤੇ ਪਿੱਠ ਤੇ ਕਾਫੀ ਜ਼ਿਆਦਾ ਚੋਟਾਂ ਦੇ ਜਿਹੜੇ ਨਿਸ਼ਾਨ ਆਏ ਨੇ, ਡੂੰਘੇ ਜ਼ਖਮ ਹੋਏ ਨੇ। ਦੱਸਿਆ ਇਹ ਜਾ ਰਿਹਾ ਕਿ ਇਹ ਜਿਹੜਾ ਡਾਕਟਰ ਆ, ਮੁੰਡੇ ਦੀ ਮਾਂ ਦਾ ਇਲਾਜ ਕਰ ਰਿਹਾ ਸੀ, ਕਿਉਂਕਿ ਜਿਹੜੀ ਮੁੰਡੇ ਦੀ ਮਾਂ ਏ ਉਹ ਕੈਂਸਰ ਦੇ ਰੋਗ ਤੋਂ ਪੀੜਤ ਆ, ਉਹਦੀ ਹਾਲਤ ਗੰਭੀਰ ਬਣੀ ਹੋਈ ਆ। ਤਾਂ ਉਹਦੀ ਹਾਲਤ, ਮਾਂ ਦੀ ਹਾਲਤ ਥੋੜ੍ਹੀ ਵਿਗੜੀ ਤਾਂ ਮੁੰਡੇ ਨੂੰ ਸ਼ੱਕ ਹੋਇਆ ਕਿ ਡਾਕਟਰਾਂ ਨੇ ਸ਼ਾਇਦ ਉਹਨੂੰ ਕੋਈ ਗਲਤ ਦਵਾਈ ਦੇਤੀ, ਜਿਹਦੇ ਗੁੱਸੇ ਵਿੱਚ ਆ ਕੇ ਮੁੰਡੇ ਨੇ ਇਸ ਡਾਕਟਰ ਦੇ ਉੱਪਰ ਹਮਲਾ ਕਰ ਦਿੱਤਾ। ਤਾਂ ਇਸ ਜਿਹੜੀ ਘਟਨਾ ਏ, ਇਹਦੀ ਨਿੰਦਾ ਚਾਰੇ ਪਾਸੇ ਹੋ ਰਹੀ ਆ। ਇਹ ਘਟਨਾ Chennai ਦੇ ਵਿੱਚ ਵਾਪਰੀ ਆ ਤੇ ਤਾਮਿਲਨਾਡੂ ਦੇ ਜਿਹੜਾ ਸੀਐਮ ਆ, ਉਹਨੇ ਇਸ ਘਟਨਾ ਦੀ ਨਿੰਦਾ ਕੀਤੀ ਆ। ਸਿਹਤ ਮੰਤਰੀ ਨੇ ਵੀ ਇਸ ਘਟਨਾ ਦੀ ਨਿੰਦਾ ਕੀਤੀ ਆ ਤੇ ਸੀਐਮ ਦਾ ਇਹ ਵੀ ਬਿਆਨ ਆ ਕਿ ਇੱਥੇ ਜਿਹੜਾ ਸੁਰੱਖਿਆ ਦਾ ਪ੍ਰਬੰਧ ਆ ਉਹ ਸਰਕਾਰੀ ਹਸਪਤਾਲਾਂ ਵਿੱਚ ਪੂਰਾ ਏ, ਪਰ ਇਹ ਜਿਹੜਾ ਮੁੰਡਾ ਸੀ ਇਹ ਕੋਈ ਛੋਟਾ ਜਿਹਾ ਚਾਕੂ ਆਪਣੇ ਕੋਲ ਲੁਕਾ ਕੇ ਲੈ ਕੇ ਆਇਆ ਸੀ ਆਪਣੇ ਕੱਪੜਿਆਂ ਦੇ ਵਿੱਚ, ਜਿਹਦੇ ਨਾਲ ਇਹਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਏ। ਪਰ ਫਿਰ ਵੀ ਲੋਕ ਸਵਾਲ ਉਠਾ ਰਹੇ ਨੇ ਕਿ ਇਹ ਕਿੰਨੇ ਵਾਰ ਹੋ ਗਿਆ, ਕਿੰਨੀਆਂ ਘਟਨਾਵਾਂ ਹਸਪਤਾਲਾਂ ਦੇ ਵਿੱਚੋਂ ਸਾਹਮਣੇ ਆ ਗਈਆਂ ਜਿੱਥੇ ਡਾਕਟਰਾਂ ਦੇ ਉੱਪਰ ਹਮਲੇ ਹੋਏ ਆ, ਤਾਂ ਇਹਨਾਂ ਡਾਕਟਰਾਂ ਦੀ ਸੁਰੱਖਿਆ ਨੂੰ ਲੈ ਕੇ ਕੋਈ ਪੁਖਤਾ ਪ੍ਰਬੰਧ ਕਿਉਂ ਨਹੀਂ ਕੀਤੇ ਜਾਂਦੇ? ਸਰਕਾਰਾਂ ਇਸ ਪਾਸੇ ਵੱਲ ਧਿਆਨ ਕਿਉਂ ਨਹੀਂ ਦਿੰਦੀਆਂ? ਫਿਲਹਾਲ ਮੁੰਡੇ ਨੂੰ ਗ੍ਰਿਫਤਾਰ ਕਰ ਲਿਆ ਗਿਆ ਏ ਤਾਂ ਇਸ ਘਟਨਾ ਦੀ ਜਿਹੜੀ ਪੂਰੀ ਇਨਵੈਸਟੀਗੇਸ਼ਨ ਆ ਉਹ ਪੁਲਿਸ ਕਰ ਰਹੀ ਆ। ਸੀਐਮ ਸਾਹਿਬ ਨੇ ਇਹ ਵੀ ਕਿਹਾ ਕਿ ਦਿਨ ਰਾਤ ਸਾਡੇ ਜਿਹੜੇ ਡਾਕਟਰ ਆ ਉਹ ਮਰੀਜ਼ਾਂ ਦੀ ਸੇਵਾ ਦੇ ਵਿੱਚ ਲੱਗੇ ਰਹਿੰਦੇ ਆ, ਉਹ ਆਪਣੀ ਡਿਊਟੀ ਆ ਜਿਹੜੀ ਬਹੁਤ ਤਨਦੇਹੀ ਨਾਲ ਨਿਭਾਉਂਦੇ ਆ ਤੇ ਜਿਹੜਾ ਇਹ ਹਮਲਾ ਹੋਇਆ ਅਸੀਂ ਉਹਦੀ ਨਿਖੇਧੀ ਕਰਦੇ ਆ, ਨਿੰਦਾ ਕਰਦੇ ਆ ਤੇ ਅੱਗੇ ਤੋਂ ਹੋਰ ਸੁਰੱਖਿਆ ਜਿਹੜੀ ਇਹਨਾਂ ਡਾਕਟਰਾਂ ਨੂੰ ਮੁਹੱਈਆ ਕਰਵਾਈ ਜਾਊਗੀ ਤਾਂ ਕਿ ਭਵਿੱਖ ਵਿੱਚ ਅਜਿਹੀ ਕੋਈ ਘਟਨਾ ਨਾ ਵਾਪਰੇ। ਪਰ ਗੱਲ ਆਪਾਂ ਕਰਦੇ ਹਾਂ, ਪਿਛਲੇ ਦਿਨੀ ਹਲੇ ਸ਼ਾਇਦ 25-30 ਦਿਨ ਹੋਏ ਹੋਣੇ ਆ ਉਹ ਘਟਨਾ ਵਾਪਰੀ ਨੂੰ ਕਿ ਦਿੱਲੀ ਦੇ ਇੱਕ ਨਿੱਜੀ ਹਸਪਤਾਲ ਵਿੱਚ, ਇੱਕ ਨਿੱਜੀ ਕਲੀਨਿਕ ਵਿੱਚ ਦੋ ਵਿਅਕਤੀ ਰਾਤ ਦੇ ਸਮੇਂ Patient ਬਣ ਕੇ ਆਉਂਦੇ ਆ, ਮਰੀਜ਼ ਬਣ ਕੇ ਆਉਂਦੇ ਆ ਤਾਂ ਡਾਕਟਰ ਨੂੰ ਕਹਿੰਦੇ ਆ ਕਿ ਸਾਡਾ ਇਲਾਜ ਕਰ। ਜਦੋਂ ਡਾਕਟਰ ਉਹਨਾਂ ਦਾ ਇਲਾਜ ਕਰਨ ਦੀ ਕੋਸ਼ਿਸ਼ ਕਰਦਾ ਤਾਂ ਉਹ ਡਾਕਟਰ ਉੱਪਰ ਹਮਲਾ ਕਰਦੇ ਆ ਤੇ ਡਾਕਟਰ ਨੂੰ ਮੌਤ ਦੇ ਘਾਟ ਉਤਾਰ ਦਿੰਦੇ ਆ। ਤਾਂ ਉਸ ਘਟਨਾ ਦੀ ਵੀ ਬਹੁਤ ਜ਼ਿਆਦਾ ਨਿੰਦਾ ਹੋਈ ਸੀ ਕਿ ਜੇਕਰ ਮਰੀਜ਼ ਬਣ ਕੇ ਕੋਈ ਇਸ ਤਰੀਕੇ ਡਾਕਟਰਾਂ ਦੇ ਵਿਸ਼ਵਾਸ ਨਾਲ ਖਿਲਵਾੜ ਕਰੇਗਾ ਤਾਂ ਡਾਕਟਰ ਭਰੋਸਾ ਕਿਹਦੇ ਤੇ ਕਰਨਗੇ? ਕੱਲ੍ਹ ਨੂੰ ਜੇ ਕੋਈ ਐਮਰਜੈਂਸੀ ਗੰਭੀਰ ਰੂਪ ਹਾਲਤ ਦੇ ਵਿੱਚ Patient ਹਸਪਤਾਲ ਦੇ ਵਿੱਚ ਆਉਂਦਾ, ਤਾਂ ਡਾਕਟਰਾਂ ਦਾ ਹੌਸਲਾ ਹੀ ਨਹੀਂ ਪਏਗਾ ਕਿ ਉਹਨਾਂ ਦਾ ਇਲਾਜ ਕਰੀਏ, ਕਿਉਂਕਿ ਉਹ ਇਸ ਖਦਸ਼ੇ ਵਿੱਚ ਹੋਣਗੇ ਕਿ ਕਿਤੇ ਫੇਰ ਕੋਈ ਅਜਿਹਾ ਹੀ ਇਨਸਾਨ ਕੋਈ ਮਰੀਜ਼ ਬਣ ਕੇ ਨਾ ਆਇਆ ਹੋਵੇ ਜਿਹੜਾ ਸਾਡੇ ਤੇ ਹਮਲਾ ਕਰ ਦੇਵੇ। ਤਾਂ ਇੱਥੇ ਸਰਕਾਰਾਂ ਨੂੰ, ਪ੍ਰਸ਼ਾਸਨ ਨੂੰ ਧਿਆਨ ਦੇਣਾ ਬਣਦਾ ਕਿ ਜਿਹੜੀਆਂ ਅਜਿਹੀਆਂ ਘਟਨਾਵਾਂ ਵਾਪਰਦੀਆਂ ਨੇ, ਚਾਹੇ ਉਹ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ, ਚਾਹੇ ਖਾਸ ਤੌਰ ਤੇ ਆਪਾਂ ਗੱਲ ਕਰੀਏ ਸਰਕਾਰੀ ਹਸਪਤਾਲਾਂ ਦੇ ਵਿੱਚ, ਤਾਂ ਡਾਕਟਰਾਂ ਨੂੰ ਪ੍ਰਸ਼ਾਸਨ ਵੱਲੋਂ, ਪੁਲਿਸ ਵੱਲੋਂ, ਸਰਕਾਰਾਂ ਵੱਲੋਂ ਸੁਰੱਖਿਆ ਮੁਹੱਈਆ ਕਰਵਾਉਣੀ ਚਾਹੀਦੀ ਆ, ਤਾਂ ਕਿ ਜਿਹੜੀਆਂ ਅਜਿਹੀਆਂ ਮੰਦਭਾਗੀਆਂ ਘਟਨਾਵਾਂ ਵਾਪਰਦੀਆਂ ਨੇ, ਲਗਾਤਾਰ ਭਾਰਤ ਦੇ ਵਿੱਚ ਅਜਿਹੀਆਂ ਘਟਨਾਵਾਂ ਵਾਪਰ ਰਹੀਆਂ ਨੇ, ਉਹਨਾਂ ਨੂੰ ਰੋਕਿਆ ਜਾਵੇ।